ਦੇਖੋ ਸਾਧੂ ਚੈਲੰਜ ਕਰਦਾ ਸਾਡੀ ਜਥੇਬੰਦੀ ਵੱਲੋਂ ਤੇਰੇ 'ਚ ਦਾਮਾ ਤਾਂ ਲੋਕ ਚਪਕੇ ਹੈ ਜੀ ਬਕਵਾਸ ਨਾ ਕਰ ਸ਼ਰਿਆਮ ਬੋਲ ਕੇ ਦਿਖਾ ਉਹਨਾਂ ਨੂੰ ਕਹਿ ਰਹੇ ਆ ਇਹ ਸਾਮੀ ਦੀ ਬਈ ਇਹ ਜੀ ਤੁਹਾਨੂੰ ਨਹੀਂ ਪਤਾ ਚਰਨੀ ਸਿੰਘ ਇਹ ਜਿਹੜੇ ਗੁਰਗੋਬਿੰਦ ਸਿੰਘ ਹੋਇਆ ਨਾ ਗੁਰਗੋਬ ਸਿੰਘ ਦੀ ਭਗਤੀ ਸਾਡੇ ਤੋਂ ਵੱਧ ਨਹੀਂ ਸੀ ਕੋਈ ਇਹਨੇ ਮੁੰਡੇ ਮਰ ਵਾਲੇ ਚਾਰੇ ਆਪਦੇ ਹਾਂ ਜੀ ਸਾਨੂੰ ਇਹ ਨਹੀਂ ਹੈ ਕਿ ਬਈ ਕ੍ਰਿਸ਼ਨ ਦੀ ਭਗਤੀ ਸਾਡੇ ਤੋਂ ਵੱਧ ਹੋਵੇ ਹਾਂ ਕਿ ਕ੍ਰਿਸ਼ਨ ਨੂੰ ਕ੍ਰਿਸ਼ਨ ਨੇ ਕੌਂਸਲੋਂ ਪੈਰ ਨਾਲ ਮਿਲਿਆ ਸੀ ਕਿ ਮੈਂ ਕੌਂਸਲੋਂ ਆਇਆ ਮਣ ਕੰਨਾ ਨੇ ਕਿਵੇਂ ਸੁਣ ਲਿਆ ਗੁਰੂ ਜਦ ਗੁਰੂ ਸਾਹਿਬ ਨੂੰ ਬੱਤ ਬੋਲਦਾ ਸੀ ਉੱਥੇ ਹੀ ਸਾਲੇ ਕੁੱਡੇ ਸਾਹ ਦੇ ਗਲ ਪੈ ਗਏ ਮਰ ਜਾਂਦੇ ਸ਼ੀਰ ਹੋ ਜਾਂਦੇ ਉੱਥੇ ਹੀ ਉੱਥੇ ਹੀ ਟੰਬੜ ਜਾਂਦੇ ਉਹਨੂੰ ਇੱਕੋ ਸਿਮਰੀ ਦਾ ਕੱਜ ਕਰ ਰਿਹਾ ਸਹਾਏ ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ ਦੋਸਤੋ ਤੁਹਾਨੂੰ ਪਤਾ ਹੈ ਵੀ ਜਿਹੜਾ ਮਨੁੱਖ ਦੀ ਜਿਹਨੇ ਜਨਮ ਲੈ ਲਿਆ ਮਨੁੱਖ ਦੀ ਜੁਨੀ ਉਹ ਕਦੇ ਰੱਬ ਨਹੀਂ ਹੋ ਸਕਦਾ ਬੱਬੂ ਮਾਨਕ ਬਹੁਤ ਸੋਹਣੀਆਂ ਸ਼ਤਰਾਂ ਲਿਖਦਾ ਕਿ ਇਹਨਾਂ ਅਣਪੜ ਬੀਬੀਆਂ ਨੇ ਬੰਦੇਗਲ ਰੱਬ ਦੀ ਤਖਤੀ ਪਾਤੀ ਸੋ ਜਿਹੜੀਆਂ ਬੀਬੀਆਂ ਜਾਂ ਜਿਹੜੇ ਲੋਕ ਬੰਦਿਆਂ ਚ ਰੱਬ ਲੱਭਦੇ ਫਿਰਦੇ ਆ ਮੈਂ ਸਮਝਦਾ ਉਹਨਾਂ ਤੋਂ ਬੇਵਕੂਫ ਕੋਈ ਨਹੀਂ ਐ ਮੇਰੇ ਤੋਂ ਦੋ ਦਿਨਾਂ ਤੋਂ ਬੋਲਿਆ ਨਹੀਂ ਜਾ ਰਿਹਾ ਮੈਂ ਥੋੜਾ ਯਾਰ ਕਰਕੇ ਔਖਾਂ ਪਰ ਅੱਜ ਇਹ ਵੀਡੀਓ ਪਾਉਣੀ ਬਹੁਤ ਜ਼ਰੂਰੀ ਸੀ ਅੱਜ ਜਗਰਾਉਂ ਦੇ ਨੇੜੇ ਇੱਕ ਪਿੰਡ ਹੈ ਤਲਵੰਡੀ ਉੱਥੇ ਤਲਵੰਡੀ ਧਾਮ ਵੱਜਦਾ ਤੇ ਉੱਥੇ ਇੱਕ ਸ਼ੰਕਰ ਆਨੰਦ ਨਾਮ ਦਾ ਸਾਦ ਲਾਲੋ ਬਾਬਾ ਲਾਲੋ ਜਿਹੜਾ ਖੁਦ ਨੂੰ ਕਹਾਉਂਦਾ ਉਸ ਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਕਰਕੇ ਸਾਰੇ ਇਲਾਕਾ ਨਿਵਾਸੀ ਕਿਉਂਕਿ ਪਹਿਲਾਂ ਬਹੁਤੇ ਜਾ ਚੁੱਕੇ ਨੇ ਹੁਣ ਅਸੀਂ ਸੀਸੀਬੀ ਇਹ ਗੱਲਬਾਤ ਨੂੰ ਤੁਹਾਡੇ ਸਾਰੀ ਸੰਗਤ ਦੇ ਰੂਬਰੂ ਕਰੀਏ ਸੋ ਅੱਜ ਐਸਐਸਪੀ ਜਗਰਾਉਂ ਨੂੰ ਦਰਖਾਸਤ ਦਿੱਤੀ ਹੈ ਇਲਾਕੇ ਦੇ ਮੋਤਵਾਰ ਸੱਜਣ ਨੇ ਸਾਡੇ ਨਾਲ ਰੌਲਾ ਕੀ ਹੈ ਵੀ ਜੇ ਇੱਕ ਸਾਦ ਇੱਕ ਬਾਬਾ ਜਿਹਨੂੰ ਲੋਕ ਬੀਬੀਆਂ ਉਹਦੇ ਪੈਰੀਂ ਹੱਥ ਲਾਉਂਦੀਆਂ ਨੇ ਉਹਦੀ ਇਦਾਂ ਦੀ ਅਸ਼ਲੀਲ ਵੀਡੀਓ ਵਾਇਰਲ ਹੋ ਸਕਦੀ ਹੈ ਤਾ ਫਿਰ ਸਮਾਜ ਭਾਈ ਯਕੀਨ ਕੀਤੇ ਕਰੂਗਾ ਮੈਂ ਪਹਿਲਾਂ ਕਹਿ ਚੁੱਕਿਆ ਆਂ ਵੀ ਇਹੋ ਜਿਹੇ ਬਾਬਿਆਂ ਨੂੰ ਇਹਨਾਂ ਦੇ ਜਾਣਾ ਹੈ ਹਰ ਜੋ ਤਾਂ ਤਾਂ ਸ਼੍ਰੀ ਗੁਰੂ ਗੋਬ ਸਿੰਘ ਪਾਸ਼ਾ ਸਾਨੂੰ ਤਾਂ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜਲਾ ਕੇ ਗਏ ਆ ਤਾਂ ਫਿਰ ਅਸੀਂ ਰੱਬ ਕਿਉਂ ਲੱਭਦੇ ਫਿਰਦੇ ਆ ਜਿਹੜੇ ਡੇਰੇ ਦੇ ਵਿੱਚ ਜਿਨ੍ਹਾਂ ਨੇ ਲੰਬੀ ਸੇਵਾ ਕੀਤੀ ਆ ਸਾਡੇ ਨਾਲ ਉਹ ਵੀ ਹੋਣਗੇ ਭਾਈ ਪਹਿਲਾਂ ਉਹਦਾ ਨਾਮ ਦੱਸ ਦੋ ਕੀ ਹੈ ਜੀ ਤਾਂ ਨਾਮ ਜੀ ਪੰਡਤ ਤਸੀਮ ਲਲ ਤਾਂ ਮੈਂ ਜੀ ਗੱਲਾਂ ਇੱਕ ਮਿੰਟ ਭਾਈ ਜੀ ਅਸੀਂ ਸਤੁਰ ਗੰਗਾ ਨਾਣੀ ਮਹਾਰਾਜ ਨੂੰ ਮੰਨਦੇ ਆ ਹੁਣ ਵੀ ਮੰਨਦੇ ਆ ਨਹੀਂ ਤੁਸੀਂ ਇਸ ਡੇਰੇ ਸੀ ਜਿੱਥੇ ਹੁਣ ਇਹ ਵੀਡੀਓ ਵਾਇਰਲ ਹੋਈ ਆ ਇਹ ਡੇਰੇ ਸੀ ਮੈਂ 2014 ਨਵੰਬਰ 2007 ਦੀ ਰਾਤ ਤੱਕ ਰਿਹਾ ਉੱਥੇ 2007 ਤੱਕ ਕਿੰਨਾ ਸਮਾਂ ਰਿਹਾ 10 ਨਵੰਬਰ 2007 ਦੀ ਰਾਤ ਤੱਕ ਰਿਹਾ ਮੈਂ ਲਗਭਗ ਮੈਂ 94 ਦੇ ਦਸਰੇ ਲਿਖਿਆ ਸੀ ਜੀ 1994 ਜੀ ਸੀ ਹਾਂ ਜੀ ਫਿਰ ਉਸ ਤੋਂ ਬਾਅਦ ਕੁਛ ਮੈਨੂੰ ਸੁਆਮਾਂ ਮਿਲੀਆਂ ਮੈਂ ਖਜ਼ਾਨਚੀ ਵੀਰੇ ਹੱਥ ਸੇ ਹਾਂ ਜੀ ਤੇ ਚਲੋ ਸੁਆਮ ਉਹ ਸਾਡੇ ਖਜ਼ਾਨਚੀ ਦਾ ਕਿਉਂਕਿ ਉਹ ਢੇਲੇ ਕੋਲੇ ਹੁੰਦੇ ਨੇ ਸੀ ਉੱਥੇ ਖਜ਼ਾਨਚੀ ਕੋਲੇ ਬਾਕੀ ਤੇ ਤੁਹਾਨੂੰ ਡੇਰੇ ਵਾਲਾ ਆਪਣਾ ਪ੍ਰੋਬਲਮ ਸੀ ਉਸ ਤੋਂ ਬਾਅਦ 2003 ਵਿੱਚ ਇਹਨਾਂ ਨੇ ਐਜੀ ਫਾਊਂਡੇਸ਼ਨ ਦੀ ਨੀਂਹ ਰੱਖੀ ਪਾਲ ਘਰ ਬਣਾਇਆ ਹਾਂਜੀ ਤੇ ਉਸ ਪਾਲ ਘਰ ਵਿੱਚ ਮੈਨੂੰ ਸੇਵਾ ਲਗਾਈ ਗਈ ਵੀ ਤੂੰ ਪਹਿਲਾਂ ਚੱਲ ਪਿਆ ਮੇਰੇ ਕੋਲੇ ਬੱਚੇ ਮੇਰੇ ਚਲ ਸੋਹਣ ਜਾਸ ਸੀਗੇ ਮੈਂ ਸਾਹਮਣੇ ਸੀ ਮੈਂ ਕਾਹੀ ਵੀ ਮਹੀਨੇ ਤੋਂ ਮਹੀਨੇ ਸੇਵਾ ਹੁੰਦੀ ਚੱਲ ਲੱਗਿਆ ਪਰ ਬੜੀ ਲੰਬੀ ਚੱਲ ਗਈ 2000 ਮੰਨ ਲਓ ਜਲਦੀ ਤਾਂ ਅੱਜ ਤੱਕ ਵੀ ਹੋ ਉਹ ਪਰ ਮੈਂ ਫਿਰ ਜਾਨੀ ਥੋੜਾ ਜਿਆਾ ਉੱਥੋਂ ਦੇਖ ਦੂ ਕਿ ਮੈਨੂੰ ਮਾਹੌਲ ਵਧੀਆ ਲੱਗਿਆ ਵਧੀਆ ਨਹੀਂ ਲੱਗਿਆ ਕਿਵੇਂ ਦਾ ਵਧੀਆ ਨਹੀਂ ਲੱਗਿਆ ਵੀ ਉੱਥੇ ਹਰ ਤਰ੍ਹਾਂ ਦੀ ਹਰਕਤ ਮਾੜੀ ਸੀ ਕਿ ਵੀ ਕੋਈ ਥੋੜਾ ਜਿਆ ਐਕਸਪਲੇਨ ਕਰ ਸਕਦੇ ਹੋ ਹੁਣ ਮੈਂ ਅੱਖੀ ਦਾ ਨਹੀਂ ਵੇਖੀ ਕੋਈ ਚੀਜ਼ ਪਰ ਸੁਣਦੇ ਸੀ ਬੱਚਿਆਂ ਤੋਂ ਮੁੰਡਿਆਂ ਤੋਂ ਕੁੜੀਆਂ ਜਿਹੜੇ ਉੱਥੇ ਆਮ ਮਿਲਦੇ ਸੀ ਮੇਰੇ ਕੋਲ ਅੰਕਲ ਵੀ ਸਾਰੇ ਬੰਦੇ ਸੀ ਮੈਂ ਉਮਰ ਦਾ ਕਾਫੀ ਵੱਡਾ ਸੀ ਠੀਕ ਹੈ ਮੈਂ ਤੋਂ ਵੀ ਬਣੀ ਉਸ ਵੇਲੇ ਫਿਰ ਮੈਂ ਦੇਖਿਆ ਤਾਂ ਮੈਨੂੰ ਸਭ ਤੋਂ ਮਾੜੀ ਗੱਲ ਇਹ ਲੱਗੀ ਵੀ 2007 ਦੀ ਰਾਤ ਨੂੰ ਕੰਮਕੁੰਮ ਦੀ ਸੇਮੇ ਅਸੀਂ ਕੱਟ ਰਹੇ ਹਾਂ ਤੇ ਵੀ ਸਵੇਰ ਦਾ ਪ੍ਰੋਗਰਾਮ ਸੀਗਾ ਇੱਕ ਇੰਜੀਨੀਅਰ ਸੀ ਮੇਰੇ ਨਾਲ ਕਹਿੰਦਾ ਵੀ ਆਹ ਕੰਮ ਕਰਾਉਣੇ ਨੇ ਹਾਂ ਉਸ ਵਕਤ تک ਮੈਨੂੰ ਫਿਰ ਦੁੱਖ ਭਰੀ ਬੜੀ ਔਖੀ ਜੀ ਦਸਲੀ ਔਖੀ ਲੱਗ ਰਹੀ ਆ ਦੁੱਖ ਉਸਨੇ ਸਰਦਾਰ ਜੀ ਇੰਜੀਨੀਅਰ ਸੀ ਕਿਤੇ ਉਹ ਬੈਠੇ ਸੀ ਉਹਨਾਂ ਨੂੰ ਕਹਿ ਰਹੇ ਆ ਇਹ ਸਵਾਮੀ ਜੀ ਬਈ ਇਹ ਜੀ ਤੁਹਾਨੂੰ ਨਹੀਂ ਪਤਾ ਚੰਨੀ ਸਿੰਘ ਇਹ ਜਿਹੜੇ ਗੁਰਗੋਬਨ ਸਿੰਘ ਹੋਇਆ ਨਾ ਗੁਰਗੋਬਨ ਸਿੰਘ ਦੀ ਭਗਤੀ ਸਾਡੇ ਤੋਂ ਵੱਧ ਨਹੀਂ ਸੀ ਕੋਈ ਇਹਨੇ ਮੁੰਡੇ ਮਰ ਵਾਲੇ ਚਾਰੇ ਆਪਦੇ ਤਾਂ ਬਈ ਸਾਡੀ ਭਗਤ ਤੋਂ ਵੱਧ ਵਾ ਫਿਰ ਮੈਨੂੰ ਕਿਹਦੇ ਪੰਡ ਜੀ ਸਾਨੂੰ ਇਹ ਨਹੀਂ ਹੈ ਕਿ ਬਈ ਕ੍ਰਿਸ਼ਨ ਦੀ ਭਗਤੀ ਸਾਡੇ ਤੋਂ ਵੱਧ ਹੋਵੇ ਹਾਂ ਬਈ ਕ੍ਰਿਸ਼ਨ ਨੂੰ ਕ੍ਰਿਸ਼ਨ ਨੇ ਕੌਂਸਲ ਨੂੰ ਪਿਆਰ ਨਾਲ ਮਿਲਿਆ ਸੀ ਤੇ ਮੈਂ ਕੌਂਸਲ ਨੂੰ ਆਇਆ ਮਿਲਤੂ ਆਪਾਂ ਨੂੰ ਇਸ ਗੱਲ ਦੀ ਦੁੱਖ ਲੱਗਿਆ ਆਪਾਂ ਥੱਲੇ ਉਤਰੇ ਇਨ੍ਹਾਂ ਦੇ ਨਾਲ ਉਦੋਂ ਵੀ ਜੋਤਾਰ ਸਿੰਘ ਬੰਦੇ ਨਾਲ ਜਿਹੜੇ ਅੱਜ ਵੀ ਮੌਜੂਦ ਅੱਛਾ ਇਹ ਜਿਹੜੇ ਹੁਣ ਸਾਨੂੰ ਕੋਲ ਮਿਲ ਕੇ ਜਾਇਆ ਨਾ ਇਹ ਇਹ ਦੇਵਪਾਲ ਸਾਹਿਬ ਨੂੰ ਚੈਲੰਜ ਕਰਦਾ ਸਾਡੀ ਜਥੇਬਦੀ ਵੱਲੋਂ ਤੇਰੇ 'ਚ ਦਾਮਾ ਤਾਂ ਲੋਕ ਚੱਪਕੇ ਇਹ ਜੀ ਬਕਵਾਸ ਨਾ ਕਰ ਸ਼ਰਿਆਮ ਬੋਲ ਕੇ ਦਿਖਾ ਤੈਨੂੰ ਤੋਰੇ ਪੀਤੇ ਦਾ ਦੱਸਾਂਗੇ ਕਿ ਬਕਵਾਸ ਕਰਨ ਦਾ ਮੁੱਲ ਕੀ ਹੁੰਦਾ ਇਹ ਇਹ ਜਿਹੜੀ ਕਥਾ ਆਪਣੀ ਮੈਂ ਦੁਰਘਟਨਾ ਹੀ ਕਹੂੰਗਾ ਇਹ ਹੈਗੀ ਆ 2014 ਸਤੰਬਰ 2007 ਦੀ ਰਾਤ ਜਾਨਕੀ ਉਦੋਂ ਬਾਅਦ ਤੁਸੀਂ ਗਏ ਨਹੀਂ ਮੈਂ ਅੱਜ ਤੱਕ ਨਹੀਂ ਉੱਥੇ ਮੈਨੂੰ ਪਤਾ ਨਹੀਂ ਉੱਥੇ ਕੀ ਹੋਇਆ ਮੈਨੂੰ ਨਹੀਂ ਪਤਾ ਕਿ ਕੀ ਹੋਇਆ ਇਹ ਤੁਹਾਡੇ ਮੂਰੇ ਜਿਹੜੀਆਂ ਗੱਲਾਂ ਕਹੀਆਂ ਤੁਹਾਡੇ ਮੂਰੇ ਕਹੀਆਂ ਤੁਸੀਂ ਉੱਥੇ ਸੀ ਮੈਨੂੰ ਕਹੀਆਂ ਤੇ ਉਹ ਸਰਜੀਤ ਸਿੰਘ ਨੂੰ ਕਹੀਆਂ ਅੱਜ ਨੇ ਦੋ ਸ਼ਬਦ ਉਹ ਦੋ ਸ਼ਬਦਾਂ ਤੋਂ ਤੂੰ ਫੇਰ ਮਾ ਆ ਗਿਆ ਆ ਗਿਆ ਮੈਨੂੰ ਕ੍ਰਿਸ਼ਨ ਵਾਰੇ ਤੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਬਹੁਤ ਦੁੱਖ ਲੱਗਿਆ ਬਹੁਤ ਦੁੱਖ ਲੱਗਿਆ ਬਸ ਆਪਾਂ ਜੀ ਆਪਣੇ ਘਰੇ ਆ ਕੇ ਮੁੜ ਕੇ ਨਹੀਂ ਭੱਗੇ ਨਾ ਮਾਰੀ ਜਦੋਂ ਮੈਂ ਇਹ ਵੀਡੀਓ ਸ਼ੁਰੂਆਤ ਕਰਨ ਲੱਗਾ ਸੀ ਮੈਂ ਇਹਦਾ ਨਾਮ ਸ਼ੰਕਰ ਆਨੰਦ ਲਿਆ ਸੀ ਤੁਸੀਂ ਇਹਦਾ ਨਾਮ ਕੋਸ਼ ਹੋ ਮੇਰੇ ਮਨ ਸੀ ਵੀ ਪੈਂਕੜੇਵਾ ਜੈਂਕੜੇ ਨੰਦਾਂ ਪੈਂਕੜੇ ਨੰਦਾਂ ਹਾਂ ਫਿਰ ਜੇ ਇਹ ਇਦਾਂ ਸੀਗਾ ਉਦੋਂ ਤੁਸੀਂ ਇਹਦੇ ਨਾਲ ਕਿਉਂ ਜੁੜੇ ਰਹੇ ਉਦੋਂ ਕਿਉਂ ਨਹੀਂ ਬਣਦੇ ਅਸੀਂ ਅੱਜ ਵੀ ਜੁੜੇ ਸਾਂ ਗੰਗਾ ਨੰਦ ਦੇ ਮਹਾਰਾਜ ਸਾਡੇ ਅੱਜ ਵੀ ਗੁਰੂ ਰਹੋ ਸਿਰਫ ਇਹਦੇ ਤੋਂ ਤੁਸੀਂ ਬਾਣੀ ਸਾਡਾ ਕੋਈ ਤਾਲਕਾ ਨਹੀਂ ਸਾਡਾ ਗੰਗਾ ਨੰਦ ਦਾ ਨਾਸਵੰਦ ਅੱਜ ਵੀ ਅਸੀਂ ਗੰਗਾ ਨੰਦ ਨੂੰ ਪੁੱਛਦੇ ਹਾਂ ਮੁੱਖ ਮਤਲਬ ਜਿਹੜਾ ਦੁੱਖ ਸਾਡੇ ਸ਼ੇਕ ਰਹੇ ਇਹਨਾਂ ਨੂੰ ਨਹੀਂ ਸੁਣਿਆ ਮੈਂ ਅਸੀਂ ਕੋਈ ਕੁਸ਼ਤੀ ਇਸ ਤੋਂ ਇਲਾਵਾ ਹੋਰ ਕੋਈ ਇਸ ਡੇਰੇ ਦੀ ਕੋਈ ਗੱਲ ਜਿਹੜੀ ਦੱਸਣਾ ਚਾਹੋ ਤੁਸੀਂ ਨਹੀਂ ਮੈਂ ਹੁਣ ਕੀ ਦੱਸਾਂਦਾ ਡੇਰੇ ਦੀਆਂ ਗੱਲਾਂ ਤਾਂ ਹੁਣ ਬਹੁਤ ਇਹਨਾਂ ਦੇ ਸੀਕ੍ਰੈਟ ਹੋ ਗੀਆਂ ਨੇ ਨਹੀਂ ਜਿਹੜੀ ਸੁਣ ਲੱਗਿਆ ਵੀ ਇਹ ਗਲਤ ਆ ਚੀਜ਼ ਗਲਤ ਇਹ ਵੀ ਸੀਕ੍ਰੈਟ ਨਹੀਂ ਹੁੰਦੀ ਇਹ ਮੈਨੂੰ ਯਾਨੀ ਆਪਣੀ ਮਾਨਸਿਕ ਤੌਰ ਤੇ ਨਹੀਂ ਚੰਗੀ ਲੱਗੀ ਉੱਥੇ ਦੀ ਗੱਲਾਂ ਮੈਂ ਛੱਡ ਕੇ ਆ ਗਿਆ ਫਿਰ ਜਿਹੜੇ ਬੰਦੇ ਉਸ ਵੇਲੇ ਮੇਰੇ ਨਾਲ ਸਹਾਇਤਾ ਕਰਨ ਵਾਲੇ ਸੀ ਉਹ ਦੁਬਾਰਾ ਫਿਰ ਉੱਥੇ ਉਹਨਾਂ ਨਾਲ ਲੜੇ ਹੋਏ ਆ ਉਹੀ ਉੱਥੇ ਚਲਾ ਰਿਹਾ ਆਪਣਾ ਚੱਲ ਰਿਹਾ ਸਿਸਟਮ ਅਜੇ ਚੱਲ ਰਿਹਾ ਆਪਾਂ ਤਾਂ 14 ਸਤੰਬਰ 2007 ਰਾਤ ਤੋਂ ਬਾਅਦ ਮੈਂ ਨਹੀਂ ਉੱਥੇ ਬਿਲਕੁਲ ਗਿਆ ਨਾ ਪਹਾਨਾ ਨਾ ਪਕਿਆ ਨਾ ਮੈਨੂੰ ਕੋਈ ਤਾਂ ਇਹ ਹਰਕਤਾਂ ਹੈਗੀਆਂ ਉਹ ਅਸੀਂ ਅਸੀਂ ਤਾਂ ਜੀ ਸਾਡਾ ਤਾਂ ਇਹ ਨਾਲ ਪ੍ਰੇਮ ਇਹਦੇ ਨਾਲ ਖੜੇ ਆ ਪੰਚਾਇਤ ਇਲੈਕਸ਼ਨ ਵਿੱਚ ਵੀ ਹੋਰ ਦੀ ਤੇ ਉਹਦੇ ਕੰਨਾਂ ਨੇ ਕਿਵੇਂ ਸੁਣ ਲਿਆ ਬਗੁਰੂ ਉਹਨਾਂ ਬਦ ਫਰੂਸਾਹ ਨੂੰ ਬਦ ਬੋਲਦਾ ਸੀ ਉੱਥੇ ਹੀ ਸਾਲੇ ਗੁੱਡੇ ਸਾਹਦੇ ਗੱਲ ਪੈ ਕੇ ਮਰ ਜਾਂਦੇ ਸ਼ੀਰ ਹੋ ਜਾਂਦੇ ਉੱਥੇ ਹੀ ਉੱਥੇ ਹੀ ਕੰਮਰ ਜਾਂਦੇ ਉਹਨੂੰ ਫੇਰ ਉਹਨੂੰ ਪਤਾ ਲੱਗਦਾ ਉਹ ਰਹਿਗਾ ਸੀ ਬਿਲਕੁਲ ਜੀ ਦੁੱਖ ਲੱਗਦਾ ਥੇਸ ਪਹੁੰਚਦੀ ਇਹ ਗੱਲਾਂ ਨਾਲ ਮਨ ਨੂੰ ਹਰ ਇੱਕ ਬੰਦੇ ਦੀ ਮਨ ਨੂੰ ਮੈਨੂੰ ਥੇਸ ਮੈਨੂੰ ਥੇਸ ਪਹੁੰਚੀ ਮੈਂ ਆਉਂਦਾ ਤੁਸੀਂ ਆ ਜੀ ਇਹ ਵੀ ਬਹੁਤ ਵੱਡੀ ਗੱਲ ਹੈ ਕਿਉਂਕਿ ਮੇਰੇ ਮਗਰ ਕੋਈ ਹੈ ਨਹੀਂ ਸੀ ਅੱਛਾ ਜੀ ਮੇਰੇ ਮਗਰ ਨਹੀਂ ਮੇਰੇ ਮਗਰ ਨਹੀਂ ਤੋ ਅੱਜ ਜਿਹੜੀ ਇਹ ਗੱਲ ਦੱਸ ਰਹੇ ਨੇ ਬਾਈ ਜੀ ਹੁਣੀ ਜਾਂ ਜੋ ਇਲਾਕੇ ਦੀਆਂ ਸੰਗਤਾਂ ਨੇ ਮਿਲ ਕੇ ਜਿਹੜਾ ਇਹ ਉਦਮ ਚੱਕਿਆ ਹੈ ਇਹ ਸਾਧ ਦੇ ਵਿਰੁੱਧ ਸੋ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਵੀ ਇੱਥੇ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਜੋ ਆਉਣ ਵਾਲੇ ਸਮੇਂ 'ਚ ਇਦਾਂ ਦਾ ਕੋਈ ਸਾਧ ਇਦਾਂ ਦੀ ਹਰਕਤ ਨਾ ਕਰ ਸਕੇ ਕਿਉਂਕਿ ਮੇਰੇ ਜੀ ਹਰ ਦਾ ਬਲੂਂਗੜਾ ਹੈ ਅੱਜ ਤੱਕ ਮੈਂ ਬਲੂਂਗੜਾ ਹਾਂ ਉਸ ਥੀ ਜੀ ਮੈਂ ਮਤਲਬ ਉਸ ਜਗ੍ਹਾ ਦੇ ਖੰਜਰਵਾਲ ਨੂੰ ਰਸਤਾ ਜਾਂਦਾ ਵੀ ਲਗਭਗ ਇਸ ਗੱਲ ਨੂੰ 18 ਸਾਲ ਹੋ ਗਏ ਮੈਂ ਅੱਜ ਤੱਕ ਉਹ ਰਸਤਾ ਵੀ ਨਹੀਂ ਗਿਆ ਅੱਛਾ ਰਸਤੇ ਵੀ ਨਹੀਂ ਗਿਆ ਮੈਂ ਨਹੀਂ ਡਲਟ ਬੱਸ ਬੱਸ ਕ੍ਰਿਸ਼ਨ ਦੂਈ ਗੁਰੂ ਜੀ ਮਹਾਰਾਜ ਸਾਡੇ ਗੁਰੂ ਨੇ ਸਾਨੂੰ ਉਹਨਾਂ ਦੀ ਸਿਹਤ ਤੇ ਅਸੀਂ ਚੱਲ ਰਹੇ ਹਾਂ ਤੇ ਉਸ ਤੋਂ ਬਾਅਦ ਮੈਂ ਆਵਾ ਬਣਾ ਬਦਲਿਆ ਮੈਂ ਹੁਣ ਆਪਣੀ ਇਸ ਜਿਹੜੀ ਤੁਸੀਂ ਮੈਨੂੰ ਦੇਖ ਰਹੇ ਹੋਇਆ ਇਸ ਹਸਤਾ ਔਰ ਮੇਰੇ ਨਾਲ ਜਿਹੜੇ ਇਹ ਜਿਹੜੇ ਮੇਰੇ ਨਾਲ ਇਹ ਮੈਂ ਜਿਹੜੇ ਇਹ ਚਲੋ ਮੇਰੇ ਬੱਚਿਆਂ ਵਰਗੇ ਵੀ ਨੇ ਸਾਰੇ ਇਸੇ ਮੇਰੀ ਤਕਰੀਬਨ ਮੈਂ 73 ਸਾਲ ਦਾ ਆਂ ਅੱਛਾ ਜੀ ਇਹ ਛੋਟੇ ਆ ਪਰ ਮੇਰੇ ਸਤਿਕਾਰ ਕਰਦੇ ਮੈਨੂੰ ਬਾਪੂ ਪੁੱਤਰ ਸੇਮ ਵੀ ਲੋਕ ਕਹਿੰਦੇ ਬਾਪੂ ਪੁੱਤਰ ਠੀਕ ਆ ਜੀ ਧੰਨਵਾਦ ਸਪਸ਼ਟ ਤੇ ਸਿੱਧੇ ਲਫ਼ਜ਼ਾਂ ਚ ਕਹੂੰਗਾ ਕਿ ਲੋਕ ਲੋਕ ਜਿਹੜਾ ਇਹ ਸੈਕਸੁਅਲਿਟੀ ਦੇ ਆਦੀ ਆਦੀ ਹੋ ਚੁੱਕੇ ਸਾਧ ਜਿਹੜੇ ਗੰਦੇ ਜਿਨ੍ਹਾਂ ਨੇ ਸਵਾਜ ਵਿੱਚ ਬੇਹੱਦ ਗੰਦ ਫੈਲਾ ਕੇ ਗੰਦਗੀ ਦੂਸ਼ਤ ਮਾਹੌਲ ਬਣਾਇਆ ਵਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਦਾ ਸਿੰਪਲ ਸਿਧਾਂਤ ਹੈਗਾ ਨਾਮ ਜਪੋ ਕਰਤ ਕਰੋ ਤੇ ਵੰਡ ਛਕੋ ਐਡਾ ਸੌਖਾ ਸਿਧਾਂਤ ਦੁਨੀਆ ਦੇ ਵਿੱਚ ਸਾਨੂੰ ਮਿਲਦਾ ਨਹੀਂ ਕਰਤਾ ਨਹੀਂ ਲੋਕ ਫੇਰ ਕਿਉਂ ਇਸ ਗਲਤ ਪਾਸੇ ਇਹਨਾਂ ਲੋਕਾਂ ਦੇ ਮੁੱਤਰੇ ਫਿਰਦੇ ਆ ਧਾਰਮਿਕ ਥਾਵਾਂ ਤੇ ਇੱਕ ਤਾਂ ਕਰਤ ਹੁੰਦੀ ਹੈ ਕਿ ਵੀ ਅਣਜਾਣ ਪੁਣੇ ਉਥੇ ਜਾਣ ਬੁੱਝ ਕੇ ਕੀਤੀ ਗਈ ਹੈ ਇਹ ਕਿਸੇ ਪਲਾਨ ਦੇ ਤਹਿਤ ਪਤਾ ਨਹੀਂ ਕਿੰਨੀ ਦੇਰ ਦੀ ਹੁੰਦੀਆਂ ਆਆਂ ਕਿਉਂਕਿ ਉਥੇ ਬਾਲਾ ਸ਼ਰੰਭੀ ਬਣਿਆ ਹੋਇਆ ਉਥੇ ਜਵਾਨ ਲੜਕੀਆਂ ਵੀ ਆ ਜਵਾਨ ਲੜਕੇ ਵੀ ਆ ਜਿਨ੍ਹਾਂ ਨੂੰ ਇਹ ਗੋਦ ਲੈਂਦੇ ਆ ਵੇ ਸਾਂਹ ਪਲ ਰਹੇ ਆ ਮੇਰੇ ਵਰਗੇ ਸੁੱਕੀਆਂ ਰੋਟੀਆਂ ਖਾਣ ਵਾਲੇ ਮਾਨ ਨੇ ਜਿਨ੍ਹਾਂ ਨੂੰ ਖੜਿਆ ਹੋਇਆ ਦੁੱਧ ਮਿਲਦਾ ਤੇ ਉਹ ਕਿਥੋਂ ਮਾਨ ਹੋਣਗੇ ਚਾਹੀਦਾ ਫਿਰ ਇਹ ਜਿਹੜੀ ਔਰਤ ਦਿਖਾਈ ਦੇ ਰਹੀ ਹੈ ਵੀਡੀਓ ਦੇ ਵਿੱਚ ਉਥੇ ਤੱਕ ਪੁਲਿਸ ਆਪਣੀ ਪਹੁੰਚ ਕਰਕੇ ਉਰੇ ਬਿਆਨ ਲੈ ਜਾਣ ਵੀ ਉਹਦੀ ਸਹਿਮਤੀ ਸੀ ਜਾਂ ਉਹਨੂੰ ਕੋਈ ਡਰਾਤਮਕਾ ਆ ਕੇ ਕੋਈ ਗਲਤ ਉਹਦੇ ਨਾਲ ਕੀਤਾ ਗਿਆ ਕਿਉਂਕਿ ਜੋ ਮਦਈ ਸਾਹਮਣੇ ਆਉਂਦਾ ਸੀ ਸਾਰੇ ਨਾਲ ਖੜਾਂਗੇ ਉਹ ਜੋ ਵੀ ਲੇਡੀ ਆ ਸਾਡੀ ਇੱਕ মিডিਆ ਰਹੀਂ ਬੇਨਤੀ ਆ ਉਹਨਾਂ ਨੂੰ ਕਿ ਉਹ ਸਾਹਮਣੇ ਆਉਣ ਡਰਨ ਨਾ ਇਹਨਾਂ ਤੋਂ